ਕਿਉਂਕਿ ਬਹੁਤ ਵੱਡੀ ਟਰੈਜੇਡੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟਰੈਜੇਡੀ ਹੋਈ ਹੈ ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਥਾਂ ਹੋਰ ਵੀ ਹੋਈ ਸੀ ਮੈਨੂੰ ਐਗਜੈਕਟ ਪੁੱਲ ਦੀ ਥਾਂ ਜੀ ਔਰ ਅੱਜ ਤੀਜੀ ਟਰੈਜੇਡੀ ਹੋਈ ਹੈ 18 15 ਲੋਕ ਤੋਂ ਵੱਧ ਸ਼ਾਇਦ 18 ਗਿਣਤੀ ਆ ਰਹੀ 16 ਦੀਆਂ ਅਕੜਾ ਆ ਗਿਆ ਜੀ ਕਿਉਂਕਿ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4-5 ਨੇ ਬਹੁਤ ਸੀਰੀਅਸ ਨੇ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਹੈ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋ ਕਾਰ ਕਰਾਤੇ ਪੋਸਟਮੌਪਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ ਕਿਉਂਕਿ ਇਹ ਇਲਾਜ ਲਈ ਕਿਥੇ ਗਏ ਹਸਪਤਾਲਾਂ 'ਚ ਗਏ ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ ਉਹ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਘਬਰਾ ਕੇ ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜਰੀਲੀ ਸ਼ਰਾਬ ਨਾਲ ਹੋਇਆ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ। ਜੋ ਮੈਂ ਕਿਹਾ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ ਸੀਐਮ ਸਾਹਿਬ ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਨਾ ਫੇਲੀਅਰ ਕਿਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵੇਚ ਰਿਹਾ। ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬ੍ਰਦਰ ਨਰਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਸ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦਿਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦਿਓ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜੇ ਤੁਸੀਂ ਆਮਦਨ ਕਰ ਰਹੇ ਹੋ ਔਰ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਵਕੀਊ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪਰਦਾ ਫਾਸ਼ ਹੋਊਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਜ ਨੁਕਸਾਨ ਹੋ ਗਿਆ ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਭਿਸ਼ਰਾਂ ਦੇ ਗਾਜ ਦੇਗਲ ਨਾਲ ਕੁਝ ਨਹੀਂ ਹੋਣਾ ਮਜਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਔਰ ਇਹ ਬੰਦਿਆ ਨੇ ਕੁਛ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤਨਹਾੜ ਠੇਕੇਦਾਰ ਨੇ ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ ਸ਼ਰਜੀਤ ਬਾਗ ਉੱਥੇ ਵੀ ਕਈ ਪਹੁੰਚੇ ਸੀ ਸੋ ਬੜਾ ਕੁਸ਼ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸਚਾਈ ਸਾਹਮਣੇ ਲਿਆਂਨ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜਕਿਆਂ 'ਚ ਕਾਰਵਾਈ ਕਰਤੀ ਐ ਮੋਟਾਂ ਲਈ ਸਿੱਧੇ ਤੌਰ ਤੇ ਕਿੰਨੇ ਸਰਕਾਰ ਨੂੰ ਐਕਸਰਸਾਈਜ਼ ਮਿਨਿਸਟਰ ਐਕਸਰਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲੀਅਰ ਹੈ ਕਿਉਂਕਿ ਪੁਲਿਸ ਔਰ ਐਕਸਰਸਾਈਜ਼ ਅਫੀਸ਼ੀਅਲਸ ਈਟੀਸੀ ਡੀਜੀਪੀ ਸਾਰਕ ਇੱਥੋਂ ਦੇ ਆਲਾ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਇੰਨਾ ਛਾ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੀਂਗ ਹੋ ਜਾਣਾ ਮੈਂ ਪੁੱਛਣਾ ਚਾਹੁੰਨਾ ਕੀ ਹੋਇਆ ਫਿਰ ਭਾਈ ਸੌਸਰਤ ਪੁਲਿਸ ਆਪਣੀ ਪਿੱਛੇ ਪੜ ਰਹੀ ਕਿ ਰਾਤੋ ਰਾਤ ਛੇ ਸੀ ਉਹ ਜੀ ਇਹ ਜੇ ਮੇਰੇ ਕੋਲ ਪਤਾ ਲੱਗਿਆ ਜਿਹੜੇ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਰਿਹਾ ਅਸਲ ਉਹ ਬੰਦੇ ਹੀ ਨਹੀਂ ਆ ਅਸਲ ਬੰਦੇ ਹੋਰ ਨੇ ਕੱਲ ਦਾ ਰੌਲਾ ਪਿਆ ਸੀ ਜੀ ਪ੍ਰਸ਼ਾਸਨ ਦੱਬੀ ਚੀ ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ ਕਿਉਂਕਿ ਇਹਨਾਂ ਨੇ ਸਸਕਾਰ ਕਰਾ ਦੇ ਫੇ ਜੀ ਮੈਨੂੰ ਹਾਲੇ ਤੱਕ ਇਨਸਾਫ ਨਹੀਂ ਹੋਇਆ ਲੱਗਦਾ ਨਹੀਂ ਹੋਣਾ ਜੀ ਤਾਂ ਵਿਕਰਮ ਸਿੰਘ ਮਜੀਠੀਆ ਪਹੁੰਚੇ ਆ